ਜਿਹੜਾ ਗੁਰੂ ਕਾ ਸਿੱਖ ਹੈ ਨਾ, ਉਹਨੂੰ ਆਪਣੀ ਪੱਤ ਬੜੀ ਪਿਆਰੀ, ਉਹਨੂੰ ਗੁਰੂ ਦੀ ਪੱਤ ਵੀ ਬੜੀ ਪਿਆਰੀ। ਜਿੰਨੀ ਉਹਨੂੰ ਗੁਰੂ ਵਾਲੀ ਪੱਤ ਪਿਆਰੀ ਨਾ, ਗੁਰੂ ਦੀ ਇੱਜ਼ਤ ਪਿਆਰੀ, ਗੁਰੂ ਦਾ ਸਤਿਕਾਰ ਪਿਆਰਾ, ਓਨੀ ਆਪਣੀ ਪੱਗ ਵੀ ਪਿਆਰੀ, ਓਨੀ ਆਪਣੀ ਇੱਜ਼ਤ ਵੀ ਪਿਆਰੀ। ਮੈਂ ਇੰਜ ਵੀ ਕਹਿ ਲਵਾਂ ਤੇ ਕੋਈ ਕਥ ਕਥਨੀ ਨਹੀਂ ਆ, ਜਿੰਨਾ ਸਿੱਖ ਨੂੰ ਬਾਣੀ ਨਾਲ ਪਿਆਰ ਹੋਵੇ, ਓਨਾ ਸਿੱਖ ਨੂੰ ਸਿੱਖ ਦੀ ਦਸਤਾਰ ਨਾਲ ਪਿਆਰ ਹੋਵੇ। ਜਿੰਨਾ ਸਿੱਖ ਬਾਣੀ ਦਾ ਸਤਿਕਾਰ ਕਰਦਾ ਹੋਵੇ, ਓਨਾ ਦਸਤਾਰ ਦਾ ਵੀ ਕਰਦਾ ਹੋਵੇ। ਤੇ ਮੈਂ ਇਹ ਵਿਚਾਰ ਕਵਾਂ, ਜਿਹੜੇ ਬੰਦੇ ਨੂੰ ਆਪਣੀ ਦਸਤਾਰ ਦਾ ਸਤਿਕਾਰ ਕਰਨਾ ਨਹੀਂ ਨਾ ਆਉਂਦਾ, ਉਹ ਬੰਦਾ ਗੁਰੂ ਕੀ ਬਾਣੀ ਦਾ ਸਤਿਕਾਰ ਵੀ ਨਹੀਂ ਕਰ ਸਕਦਾ। ਜਿਹਨੂੰ ਆਪਣੀ ਪੱਗ ਸਾਂਭਣੀ ਆਉਂਦੀ ਆ, ਦਸਤਾਰ ਦਾ ਸਤਿਕਾਰ ਕਰਨਾ ਆਉਂਦਾ ਵੀ ਸਤਿਕਾਰ ਨਾਲ ਪੱਗ ਖੋਲ੍ਹੀ ਆ, ਕੱਲਾ ਕੱਲਾ ਲੜ ਲਾਹ ਕੇ ਤੇ ਕੱਲਾ ਕੱਲਾ ਲੜ ਲਾ ਕੇ ਬੰਨ੍ਹੀ ਆ ਨਾ, ਤੇ ਉਹਨੂੰ ਸਤਿਕਾਰ ਨਾਲ ਉੱਚੀ ਜਗ੍ਹਾ ਤੇ ਰੱਖ ਦਿੱਤਾ ਆ ਤੇ ਸਤਿਕਾਰ ਆ। ਤੇ ਜੇ ਟੋਪੀ ਵਾਂਗ ਰੱਖੀ ਤੇ ਟੋਪੀ ਵਾਂਗ ਲਾਹ ਲਈ, ਤੇ ਇਹੋ ਜਿਹਾ ਬੰਦਾ ਜਿਹੜਾ ਗੁਰੂ ਕੀ ਦਸਤਾਰ, ਗੁਰੂ ਕੀ ਸੁੰਦਰ ਇਸ ਤਾਜ ਦੀ ਕਦਰ ਨਹੀਂ ਨਾ ਕਰਦਾ, ਉਹ ਬਾਣੀ ਦੀ ਕਦਰ ਕਦੇ ਨਹੀਂ ਕਰੇਗਾ। ਜਿਹਨੂੰ ਗੁਰੂ ਕੀ ਬਖਸ਼ਿਸ਼ ਕੀਤੀ ਹੈ, ਸਭ ਤੋਂ ਪਹਿਲੀ ਵਡਮੁੱਲੀ ਦਾਤ ਆ ਦਸਤਾਰ। ਜਿਹਨੂੰ ਦਸਤਾਰ ਦੀ ਕਦਰ ਨਹੀਂ ਨਾ ਆਉਂਦੀ, ਉਹ ਗੁਰੂ ਕੀ ਕਦਰ ਵੀ ਨਹੀਂ ਜਾਣਦਾ। ਗੁਰੂ ਦੀ ਕਦਰ ਵੀ ਉਹ ਜਾਣੂ ਜਿਹਨੂੰ ਸਤਿਗੁਰ ਕੇ ਕਕਾਰਾਂ ਦੀ ਕਦਰ, ਗੁਰੂ ਕੀ ਦਸਤਾਰ ਦੀ ਕਦਰ ਦਾ ਪਤਾ।